ਤੇ ਹੁਣ ਤਾਂ ਬਿੱਲੀ ਥੈਲਿਓਂ ਬਾਹਰ ਹੈ, ਕਿਉਂਕਿ ਸੁਧਾਰ ਲਹਿਰ ਦੇ ਵੱਡੇ ਨੇਤਾ ਜੰਮੂ ਕਸ਼ਮੀਰ ਦੇ ਵਿੱਚ ਬੀਜੇਪੀ ਦੇ ਸਟਾਰ ਪ੍ਰਚਾਰਕ ਬਣੇ।
ਹੁਣ ਇਹ ਕਹਿੰਦੇ ਜੀ ਸਟਾਰ ਪ੍ਰਚਾਰਕ, ਇਹਨਾਂ ਨੂੰ ਇਹ ਨਹੀਂ ਪਤਾ ਸਟਾਰ ਪ੍ਰਚਾਰਕ ਕੌਣ ਹੁੰਦਾ, ਸਟਾਰ ਪ੍ਰਚਾਰਕਾਂ ਦੀ ਕਿਵੇਂ ਲਿਸਟਾਂ ਜਾਂਦੀਆਂ ਨੇ।
ਕੱਲ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਤੇ ਬਰਨਾਲਾ ਸਾਹਿਬ ਨੇ ਜੰਮੂ ਸਾਊਥ ਦੇ ਜਿਹੜੇ ਬੀਜੇਪੀ ਦੇ ਕੈਂਡੀਡੇਟ ਹੈ ਡਾਕਟਰ ਨਰਿੰਦਰ ਰੈਨਾ, ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਮੰਗੀਆਂ, ਧੂਆਂਧਾਰ ਪ੍ਰਚਾਰ ਕੀਤਾ।
ਪਰ ਹੁਣ ਇਹਨਾਂ ਨੂੰ ਦਰਦ ਹੋ ਰਿਹਾ ਸਾਡੇ ਮਿੱਤਰਾਂ ਨੂੰ ਵੀ ਇਹਨਾਂ ਨੂੰ ਕੋਈ ਸਿੱਖ ਬੁਲਾਉਂਦਾ ਨਹੀਂ।
ਬੀਜੇਪੀ ਦੀਆਂ ਸਟੇਜਾਂ ਤੇ ਚੜ੍ਹਨਾ, ਉਹਨਾਂ ਦੇ ਝੰਡਿਆਂ ਥੱਲੇ ਬਹਿ ਕੇ ਪ੍ਰਚਾਰ ਕਰਨਾ, ਪ੍ਰੈਸ ਕਾਨਫਰੰਸਾਂ ਕਰਨਾ, ਇਹ ਸਥਿਤੀ ਨੂੰ ਸਪਸ਼ਟ ਕਰਦਾ ਹੈ ਕਿ ਸੁਧਾਰ ਲਹਿਰ ਹੁਣ ਮਰਜਰ ਕਰ ਚੁੱਕੀ ਹੈ ਜਾਂ ਗੱਠਜੋੜ ਕਰ ਚੁੱਕੀ ਹੈ। ਜੋ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਦੋਫਾੜ ਕਰਨ ਦੀਆਂ ਸਾਜ਼ਿਸ਼ਾਂ ਹੋਈਆਂ, ਅਸੀਂ ਸਪਸ਼ਟ ਤੌਰ ਤੇ ਗੱਲ ਕਹੀ ਸੀ ਕਿ ਇਹ ਸਾਰਾ ਕੁਝ ਕੇਂਦਰ ਦੇ ਇਸ਼ਾਰੇ ਤੇ ਹੋ ਰਿਹਾ ਤੇ ਜਿਹੜੀ ਇਹ ਸੁਧਾਰ ਲਹਿਰ ਹੈ, ਇਹ ਨਾਗਪੁਰ ਲਹਿਰ ਹੈ ਤੇ ਨਾਗਪੁਰ ਦੇ ਇਸ਼ਾਰੇ ਤੇ ਚੱਲਦੀ। ਤੇ ਹੁਣ ਤਾਂ ਬਿੱਲੀ ਥੈਲਿਓਂ ਬਾਹਰ ਹੈ, ਕਿਉਂਕਿ ਸੁਧਾਰ ਲਹਿਰ ਦੇ ਵੱਡੇ ਨੇਤਾ ਜੰਮੂ ਕਸ਼ਮੀਰ ਦੇ ਵਿੱਚ ਬੀਜੇਪੀ ਦੇ ਸਟਾਰ ਪ੍ਰਚਾਰਕ ਬਣੇ ਹੋਏ। ਕੱਲ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਤੇ ਬਰਨਾਲਾ ਸਾਹਿਬ ਨੇ ਜੰਮੂ ਸਾਊਥ ਦੇ ਜਿਹੜੇ ਬੀਜੇਪੀ ਦੇ ਕੈਂਡੀਡੇਟ ਹੈ ਡਾਕਟਰ ਨਰਿੰਦਰ ਰੈਨਾ, ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਮੰਗੀਆਂ, ਧੂਆਂਧਾਰ ਪ੍ਰਚਾਰ ਕੀਤਾ। ਕੱਲਾ ਪ੍ਰਚਾਰ ਹੀ ਨਹੀਂ ਕੀਤਾ, ਉਸ ਕਨਸਟੀਟੂਐਂਸੀ ਦੇ ਲੋਕਾਂ ਨੂੰ ਇਹ ਵਿਸ਼ਵਾਸ ਵੀ ਦਿਵਾਇਆ ਕਿ ਡਾਕਟਰ ਨਰਿੰਦਰ ਰੈਨਾ ਨੂੰ ਤੁਸੀਂ ਜਿਤਾ ਦਿਓ ਤੇ ਅਸੀਂ ਆਪਣਾ ਰਸੂਖ ਵਰਤ ਕੇ ਇਹਨਾਂ ਨੂੰ ਮੰਤਰੀ ਬਣਾ ਕੇ ਲਿਆਵਾਂਗੇ। ਸੋ ਮੇਰਾ ਤਾਂ ਵਡਾਲਾ ਸਾਹਿਬ ਨੂੰ, ਢੀਂਡਸਾ ਸਾਹਿਬ ਨੂੰ, ਬੀਬੀ ਜਗੀਰ ਕੌਰ ਜੀ ਨੂੰ ਇਹ ਸਿੱਧਾ ਸਵਾਲ ਹੈ ਕਿ ਕਿਹੋ ਜਿਹੀ ਪੰਥਕ ਏਕਤਾ, ਕੀ ਇਹ ਸੁਧਾਰ ਲਹਿਰ ਦਾ ਬੀਜੇਪੀ ਦੇ ਵਿੱਚ ਰਲੇਵਾਂ ਹੈ ਜਾਂ ਗੱਠਜੋੜ ਹੈ? ਕਿਉਂਕਿ ਸਿਧਾਂਤਕ ਮੁੱਦਿਆਂ ਤੋਂ ਭਟਕਣ ਦੇ ਇਲਜ਼ਾਮ ਇਹ ਸੁਧਾਰ ਲਹਿਰ ਦੇ ਨੇਤਾ ਇਹ ਸ਼੍ਰੋਮਣੀ ਅਕਾਲੀ ਦਲ ਤੇ ਲਾਉਂਦੇ ਨੇ। ਤੇ ਇਹ ਕੈਸੇ ਸਿਧਾਂਤ ਨੇ ਤੁਹਾਡੇ? ਕਿਉਂਕਿ ਦੇਸ਼ ਦੇ ਵਿੱਚ ਲੜਾਈ ਤਾਂ ਆਪਾਂ ਮਿਨੋਰਿਟੀਜ਼ ਦੀ ਲੜ ਰਹੇ ਹਾਂ, ਦੇਸ਼ ਦੇ ਵਿੱਚ ਲੜਾਈ ਤਾਂ ਸ਼੍ਰੋਮਣੀ ਅਕਾਲੀ ਦਲ ਬੰਦੀ ਸਿੰਘਾਂ ਦੀ ਰਿਹਾਈ ਦੀ ਲੜ ਰਿਹਾ ਹੈ, ਜਿਹੜੇ ਸਾਡੇ ਗੁਰਧਾਮਾਂ ਦੇ ਵਿੱਚ ਬੀਜੇਪੀ ਦਾ ਦਖਲ ਅੰਦਾਜ਼ੀ ਹੈ ਕੇਂਦਰ ਸਰਕਾਰ ਦੀ, ਗੁਰਦੁਆਰਾ ਮੈਨੇਜਮੈਂਟ ਕਮੇਟੀਆਂ ਤੇ ਕਬਜ਼ਾ, ਚਾਹੇ ਉਹ ਨਾਂਦੇੜ ਸਾਹਿਬ ਹੋਵੇ, ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨਾ ਹੋਵੇ, ਲੜਾਈ ਤਾਂ ਸਾਡੀ ਇਹ ਹੈ ਤੇ ਅਸੀਂ ਉਸੇ ਬੀਜੇਪੀ ਦੇ ਲਈ ਵੋਟਾਂ ਮੰਗ ਰਹੇ ਹਾਂ। ਤਾਂ ਮੈਂ ਅੱਜ ਸਪਸ਼ਟ ਤੌਰ ਤੇ ਇਹਨਾਂ ਤੋਂ ਜਵਾਬ ਮੰਗਦਾ, ਇਹਨਾਂ ਦੀ ਆਈਡੀਓਲੋਜੀ ਨੂੰ ਸਵਾਲ ਕਰਦਾ, ਕਿਉਂਕਿ ਸੁਧਾਰ ਲਹਿਰ ਨੇ ਆਪਣੀ ਪਹਿਲੀ ਪ੍ਰੈਸ ਕਾਨਫਰੰਸ 'ਚ ਇਹ ਗੱਲ ਕਹੀ ਸੀ ਕਿ ਸਾਨੂੰ ਨਾਗਪੁਰ ਦੇ ਨਾਲ ਨਾ ਜੋੜਿਆ ਜਾਵੇ, ਸਾਨੂੰ ਆਰਐਸਐਸ ਦੇ ਏਜੰਡੇ ਨਾਲ ਨਾ ਜੋੜਿਆ ਜਾਵੇ। ਪਰ ਜੋ ਕੁਝ ਅੱਜ ਸਾਹਮਣੇ ਆਇਆ, ਜਦੋਂ ਅਸੀਂ ਵੋਟਾਂ ਹੀ ਉਹਨਾਂ ਲਈ ਮੰਗ ਰਹੇ ਹਾਂ, ਪ੍ਰਚਾਰ ਹੀ ਉਹਨਾਂ ਲਈ ਕਰ ਰਹੇ ਹਾਂ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਤਾਂ ਬਹੁਤ ਸਿੱਖ ਕੈਂਡੀਡੇਟ ਹੈ, ਕੁਝ ਆਜ਼ਾਦ ਵੀ ਖੜੇ ਨੇ, ਪਰ ਬੀਜੇਪੀ ਦੇ ਲਈ ਵੋਟਾਂ ਮੰਗਣਾ ਬੀਜੇਪੀ ਦੀਆਂ ਸਟੇਜਾਂ ਤੇ ਚੜ੍ਹਨਾ, ਉਹਨਾਂ ਦੇ ਝੰਡਿਆਂ ਥੱਲੇ ਬਹਿ ਕੇ ਪ੍ਰਚਾਰ ਕਰਨਾ, ਪ੍ਰੈਸ ਕਾਨਫਰੰਸਾਂ ਕਰਨਾ, ਇਹ ਸਥਿਤੀ ਨੂੰ ਸਪਸ਼ਟ ਕਰਦਾ ਹੈ ਕਿ ਸੁਧਾਰ ਲਹਿਰ ਹੁਣ ਮਰਜਰ ਕਰ ਚੁੱਕੀ ਹੈ ਜਾਂ ਗੱਠਜੋੜ ਕਰ ਚੁੱਕੀ ਹੈ।
ਮੈਨੂੰ ਬੜੀ ਹੈਰਾਨੀ ਆ ਕਿ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਮੇਰੇ ਜੰਮੂ ਕਸ਼ਮੀਰ ਜਾਣ ਬਾਰੇ। ਮੈਂ ਜੰਮੂ ਗਿਆ ਸੀ ਕਿ ਸਮਾਜਿਕ ਸਮਾਗਮ ਦੇ ਵਿੱਚ, ਨਿੱਜੀ ਸਮਾਗਮ ਦੇ ਵਿੱਚ, ਪਰ ਉੱਥੇ ਸਿੱਖ ਭਾਈਚਾਰੇ ਦੇ ਸਿੰਘ ਕੁਝ ਸਾਨੂੰ ਮਿਲੇ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਕੱਠੇ ਹੋ ਕੇ ਇਸ ਵਾਰੀ ਸਾਰਾ ਭਾਈਚਾਰਾ ਇਕੱਠਾ ਨਰਿੰਦਰ ਰਾਣੇ ਦੀ ਮਦਦ ਕਰ ਰਹੇ ਨੇ, ਕਿਉਂਕਿ ਕਾਂਗਰਸ ਦਾ ਜਿਹੜਾ ਉਮੀਦਵਾਰ ਆ ਉਹਨੇ ਸਿੱਖ ਭਾਈਚਾਰੇ ਬਾਰੇ ਕੁਝ ਗਲਤ ਅਪਸ਼ਬਦ ਬੋਲੇ ਸੀ ਤੇ ਸਾਰਾ ਭਾਈਚਾਰਾ, ਇਹ ਖਾਸ ਤੌਰ ਤੇ ਬਲਵਿੰਦਰ ਹੈਪੀ ਜੀ ਦੇ ਦਫ਼ਤਰ ਮੈਂ ਗਿਆ, ਇਹ ਮਤਲਬ ਆਜ਼ਾਦ ਚੋਣ ਲੜਦਾ ਰਿਹਾ, ਪਿੱਛੇ ਜਿੱਤਿਆ ਵੀ ਸੀ ਇੱਕ ਵਾਰ ਤੇ ਹੁਣ ਵੀ ਚੋਣ ਲੜ ਰਿਹਾ ਸੀ ਆਜ਼ਾਦ ਤੌਰ ਤੇ, ਤੇ ਇਹਨੇ ਇਸ ਕਰਕੇ ਵਾਪਸ ਲੈ ਲਏ ਕਾਗਜ਼ ਵੀ ਮੈਂ ਸਾਰਾ ਭਾਈਚਾਰਾ ਇਕੱਠਾ। ਹੁਣ ਜੇ ਭਾਈਚਾਰਾ ਇਕੱਠਾ ਤੇ ਇਹਨੂੰ ਐਪਰੀਸ਼ੀਏਟ ਕਰਨਾ ਹੀ ਬਣਦਾ, ਮੈਂ ਇਹ ਥੋੜ੍ਹਾ ਕਹਿ ਸਕਦਾ ਵੀ ਤੁਸੀਂ ਇਕੱਠੇ ਕਿਉਂ ਹੋ ਰਹੇ ਹੋ। ਪਰ ਹੁਣ ਇਹਨਾਂ ਨੂੰ ਦਰਦ ਹੋ ਰਿਹਾ ਸਾਡੇ ਮਿੱਤਰਾਂ ਨੂੰ ਵੀ ਇਹਨਾਂ ਨੂੰ ਕੋਈ ਸਿੱਖ ਬੁਲਾਉਂਦਾ ਨਹੀਂ, ਤੇ ਜੇ ਸਿੱਖ ਭਾਈਚਾਰੇ ਨੇ ਮਾਣ ਸਤਿਕਾਰ ਲਈ ਮੈਨੂੰ ਉੱਥੇ ਚਾਹ ਪਿਲਾਤੀ ਦਫ਼ਤਰ 'ਚ, ਕਿਸੇ ਆਪਦੇ ਨਿੱਜੀ ਦਫ਼ਤਰ ਦੇ ਵਿੱਚ, ਕੋਈ ਚੋਣ ਰੈਲੀ 'ਚ ਬੀਜੇਪੀ ਦੀ ਨਾ ਮੈਂ ਗਿਆ। ਹੁਣ ਇਹ ਕਹਿੰਦੇ ਜੀ ਸਟਾਰ ਪ੍ਰਚਾਰਕ, ਇਹਨਾਂ ਨੂੰ ਇਹ ਨਹੀਂ ਪਤਾ ਸਟਾਰ ਪ੍ਰਚਾਰਕ ਕੌਣ ਹੁੰਦਾ, ਸਟਾਰ ਪ੍ਰਚਾਰਕਾਂ ਦੀ ਕਿਵੇਂ ਲਿਸਟਾਂ ਜਾਂਦੀਆਂ ਨੇ। ਤੇ ਮਤਲਬ ਕਿਸੇ ਦੇ ਦਫ਼ਤਰ ਦੇ ਵਿੱਚ ਜੇ ਦੂਜੀ ਪਾਰਟੀ ਦਾ ਕੋਈ ਝੰਡਾ ਲੱਗਿਆ ਸੀ, ਬੈਨਰ ਲੱਗਿਆ ਸੀ, ਤੇ ਮੈਂ ਉਹ ਉਤਾਰ ਥੋੜ੍ਹਾ ਸਕਦਾ ਸੀ। ਉਹ ਚਾਹ ਪਿਲਾਉਣ ਲੱਗੇ, ਉੱਥੇ ਪ੍ਰੈਸ ਵਾਲੇ ਆ ਗਏ ਤੇ ਪ੍ਰੈਸ ਵਾਲਿਆਂ ਨੇ ਕੁਦਰਤੀ ਤੌਰ ਤੇ ਮੌਜੂਦਾ ਹਾਲਾਤਾਂ ਬਾਰੇ ਪੁੱਛਣਾ ਹੁੰਦਾ। ਔਰ ਮੈਂ ਬੜਾ ਬਲਕਿ ਇਹ ਸਪਸ਼ਟ ਵੀ ਕਿਹਾ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਜੇ ਸੱਜਣ ਕੁਮਾਰ ਵਰਗਿਆਂ ਨੂੰ ਅੰਦਰ ਕੀਤਾ, ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ, ਬਲੈਕ ਲਿਸਟ ਖਤਮ ਹੋਈ ਆ, ਚੰਗੇ ਕੰਮ ਵੀ ਹੋਏ ਨੇ, ਪਰ ਅਜੇ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਲਟਕ ਰਿਹਾ, ਕਿਸਾਨਾਂ ਦੇ ਮਾਮਲੇ ਲਟਕ ਰਹੇ ਨੇ, ਭਾਈ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰਨ ਦੀ ਗੱਲ, ਜਗਤਾਰ ਸਿੰਘ ਹਵਾਰੇ ਵਰਗੇ ਸਿੰਘਾਂ ਦੀ ਰਿਹਾਈ ਦੇ ਮਸਲੇ ਲਟਕ ਰਹੇ ਨੇ। ਇਹ ਗੱਲਾਂ ਵੀ ਮੈਂ ਬਲਕਿ ਕੀਤੀਆਂ, ਪਰ ਕਾਂਗਰਸ ਨੂੰ ਵੀ ਅਸੀਂ ਭੁਲਾ ਨਹੀਂ ਸਕਦੇ ਉਹਦੇ ਪਾਪ ਜਿਹੜੇ ਕੀਤੇ ਆ। ਕਾਂਗਰਸ ਦਾ ਜਿਹੜਾ ਕਤਲੇਆਮ ਕੀਤਾ ਸਾਡੇ ਸਿੰਘਾਂ ਦਾ, ਔਰ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਭਾਰਤੀ ਫੌਜ ਦਾ ਹਮਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ, ਸਿੰਘਾਂ ਦਾ ਲਹੂ ਲੁਹਾਨ ਕੀਤਾ, ਸਿੱਖਾਂ ਦੀ ਕਾਤਲ ਜਮਾਤ ਨੂੰ ਵੀ ਨਹੀਂ ਅਸੀਂ ਕਦੇ ਭੁਲਾ ਸਕਦੇ। ਤੇ ਜਿਸ ਤਰ੍ਹਾਂ ਸਿੱਖ ਭਾਈਚਾਰੇ ਦੇ ਬਾਰੇ ਕਾਂਗਰਸੀ ਉਮੀਦਵਾਰ ਨੇ ਬੋਲਿਆ ਤੇ ਉਹਦੇ ਵਿਰੋਧ ਦੇ ਵਿੱਚ ਜੇ ਸਿੱਖ ਭਾਈਚਾਰਾ ਇਕੱਠਾ ਹੋਇਆ ਤਾਂ ਉਹਦੀ ਮੈਂ ਪ੍ਰਸ਼ੰਸਾ ਕੀਤੀ ਆ। ਇਹ ਤੋਂ ਵੱਧ ਤਾਂ ਕੋਈ ਨਾ ਕੰਮ ਬੀਜੇਪੀ ਦੀ ਚੋਣ ਰੈਲੀ 'ਚ ਅਸੀਂ ਗਏ, ਨਾ ਬੀਜੇਪੀ ਨਾਲ ਰਲ ਕੇ ਚੋਣ ਲੜਨ ਦਾ ਕੋਈ ਪ੍ਰੋਗਰਾਮ। ਤੇ ਇਸ ਗੱਲ ਨੂੰ ਬਾਤ ਦਾ ਬਤੰਗੜ ਬਣਾਉਣਾ ਖਾਂਦੇ ਦੀ ਦਾੜ੍ਹੀ ਹਿੱਲਣ ਵਾਲੀ ਗੱਲ ਆ।